ਨਵਾਂ ਰਿਆਸਤ ਦੇ ਲਈ ਬਹੁਤ ਇੱਕ ਵੱਡਾ ਦਿਨ ਹੈ ਕਿਉਂਕਿ ਨਾਪਾ ਦੇ ਕੁੰਵਰ ਅੰਬੀ ਉਦੇ ਪ੍ਰਤਾਪ ਸਿੰਘ ਖੋਰਾ ਦੀ ਅੱਜ ਦਸਤਾਰਬੰਦੀ ਦੀ ਰਸਮ ਹੈ ਅਤੇ ਇਸ ਮੌਕੇ ਉਹਨਾਂ ਕਿਹਾ ਕਿ ਸਾਡੇ ਲਈ ਬਹੁਤ ਹੀ ਸੁਭਾਗਾ ਦਿਨ ਹੈ ਕਿਉਂਕਿ ਅੱਜ ਫਿਰ 124 ਸਾਲਾਂ ਬਾਅਦ ਦੁਬਾਰਾ ਤੋਂ ਇੱਕ ਚੌਕੜੇ ਦੇ ਵਿੱਚ ਬੈਠ ਕੇ ਸ਼੍ਰੀ ਗੁਰੂ ਅਖੰਡ ਪਾਠ ਸਾਹਿਬ ਦੇ ਭੋਗ ਸੰਪੰਨ ਹੋਣਗੇ ਅਤੇ ਇਸ ਮੌਕੇ ਮੇਰੀ ਦਸਤਾਰਬੰਦੀ ਹੋਣੀ ਹੈ ਇਸ ਮੌਕੇ ਕੁੰਵਰ ਅੰਬੀ ਉਦੇ ਪ੍ਰਤਾਪ ਸਿੰਘ ਅਤੇ ਮਾਤਾ ਰਾਣੀ ਪ੍ਰੀਤੀ ਸਿੰਘ ਨੇ ਕਿਹਾ ਕਿ ਅੱਜ ਦੇ ਇਸ ਵੱਡੇ ਸੱਜੇਤਾ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਜਾ ਰਹੀਆਂ ਹਨ ਅਤੇ ਇਸ ਮੌਕੇ ਉਹ ਸਾਰਿਆਂ ਦਾ ਧੰਨਵਾਦ ਕਰਦੇ ਹਨ ਇਹ ਉਹ ਮੈ ਲਿਆ ਜਿਹੜੇ ਮਹਾਰਾਜਾ ਨਾਭਾ ਜਿਨੇ ਉਸ ਵੇਲੇ ਗੋਰਿਆਂ ਦੀ ਹਕੂਮਤ ਦੇ ਵਿੱਚ ਉਸ ਜਾਹੋ ਜਲੌ ਦੇ ਨਾਲ ਰਾਜ ਗੱਦੀ ਤੇ ਬਹਿਣਾ ਜਿਹੜਾ ਸਹਿਕਾਰ ਨਹੀਂ ਕੀਤਾ ਗੁਰ ਮਰਿਆਦਾ ਦਾ ਪਾਲਣ ਕੀਤਾ ਸੋ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਦਾ ਇੱਕ ਬਹੁਤ ਵੱਡਾ ਇਤਿਹਾਸ ਹੈ ਆਪਾਂ ਪਿੱਛੇ ਉਹਨਾਂ ਦੀ ਸ਼ਹਾਦਤ ਵੀ ਮਨਾ ਕੇ ਹਟਿਆ ਤੇ ਅੱਜ ਮੈਂ ਇੱਥੇ ਜਿਹੜਾ ਬੇਟਾ ਕਮਰ ਅਭੀ ਉਹਦੇ ਪ੍ਰਤਾਪ ਸਿੰਘ ਉਹਦੇ ਅੱਜ ਦਸਤਾਰਬੰਦੀ ਇਹ ਸਾਡਾ ਸੰਸਕਾਰ ਆ ਸਿੱਖੀ ਦਾ ਜਿੱਥੇ ਜਨੂ ਸੰਸਕਾਰ ਆ ਉਥੇ ਨਾਲ ਦਸਤਾਰਬੰਦੀ ਜਿਹੜੀ ਆ ਇਹ ਵੀ ਇੱਕ ਸਾਡੇ ਸੰਸਕਾਰਾਂ ਦੇ ਵਿੱਚੋਂ ਪਰਮ ਸੰਸਕਾਰ ਆ ਸੋ ਮਹਾਰਾਣੀ ਪ੍ਰੀਤੀ ਸਿੰਘ ਜੀ ਕਿਉਂਕਿ ਮੈਂ ਅੱਗੇ ਪਿੱਛੇ ਜਦੋਂ ਆਇਆ ਸੀ ਉਦੋਂ ਥੋੜੀ ਜੀ ਇਹਦੀ ਹਾਲਤ ਜਿਹੜੀ ਉਪਰਾਤਨ ਦੇਖ ਲਈ ਇਹਨੂੰ ਹੁਣ ਮੋੜ ਬਹਾਲਿਆ ਨੇ ਕੀਤਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਬੇਟਾ ਜਿਹੜਾ ਆਪਣੀ ਵੱਡੀ ਬਰਾਸਤ ਲੈ ਕੇ ਬੈਠਾ ਹੋਇਆ ਇੱਕ ਮਹਾਰਾਜਿਆਂ ਵਾਲੀ ਇੱਕ ਸਤਿਗੁਰਜੀ ਦੇ ਦਰੋਂ ਘਰੋਂ ਅਸ਼ੀਰਵਾਦ ਲੈ ਕੇ ਉਹਨਾਂ ਗੁਰਮਰਿਆਦਾਵਾਂ ਦੇ ਅਨੁਕੂਲ ਆਪਣੀ ਜ਼ਿੰਦਗੀ ਨੂੰ ਬਸਰ ਕਰੇ ਇਸ ਪਰਿਵਾਰ ਨੂੰ ਸਮੁੱਚੇ ਤੌਰ ਤੇ ਬੀਬੀ ਜੀ ਨੂੰ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿਨਾਂ ਕਾਮਨਾ ਕਰਦਾ ਸਤਿਗੁਰਜੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਆਪਣੀ ਮੁਕਲ ਦੇ ਵਿੱਚ ਲੈ ਕੇ ਰੱਖਣ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ